ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਆਪਾਂ ਤਿੰਨ ਨੁਕਤਿਆਂ ਤੇ, ਤਿੰਨ ਸਵਾਲਾਂ ਤੇ ਤੁਹਾਡੇ ਨਾਲ ਗੱਲਬਾਤ ਕਰਨੀ। ਕਿਸਾਨ ਵੀਰਾਂ ਦੇ ਸਵਾਲ, ਜਿਹੜੀ ਅਕਤੂਬਰ 'ਚ ਬੀਜੀ ਗਈ ਕਣਕ, ਪਾਣੀ ਦਾ ਸਹੀ ਸਮਾਂ, ਅਤੇ ਦੂਸਰਾ ਹੈਗਾ ਮੈਗਨੀਜ਼ ਤੱਤ ਦੀ ਸਪਰੇਅ, ਯੂਰੀਆ ਪਹਿਲਾਂ ਜਾਂ ਬਾਅਦ 'ਚੋਂ ਪਾਣੀ ਤੋਂ, ਅਤੇ ਨਦੀਨਨਾਸ਼ਕ, ਕਿਉਂਕਿ ਮੁੱਖ ਮਸਲਾ ਆਪਣਾ ਨਦੀਨਾਂ ਦਾ ਕੰਟਰੋਲ ਵੀ ਹੁੰਦਾ, ਖਾਦਾਂ ਜੇ ਕੋਈ ਨਹੀਂ ਪਾਈਆਂ ਉਹਨਾਂ ਦੀ ਪੂਰਤੀ ਕਰਨੀ ਅਤੇ ਪਾਣੀ ਦਾ ਸਹੀ ਸਮਾਂ, ਉਹਦੇ ਬਾਰੇ ਗੱਲਬਾਤ ਕਰਨੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਪਾਣੀ ਦਾ ਸਹੀ ਸਮਾਂ ਕਿਸਾਨ ਵੀਰ, ਜਿਹੜੀ ਅਕਤੂਬਰ 'ਚ ਤੁਸੀਂ ਕਣਕ ਬੀਜੀ ਹੋਈ ਹੈ, 25 27 ਅਕਤੂਬਰ ਤੱਕ, 30 ਅਕਤੂਬਰ ਤੱਕ ਕਣਕ ਬੀਜੀ ਆ, ਉਹਦਾ ਹੁਣ 2-4 ਦਿਨਾਂ ਦੇ ਵਿੱਚ ਸਹੀ ਸਮਾਂ ਕਣਕ ਦਾ ਆ ਗਿਆ।
ਦਿਨਾਂ ਤੋਂ ਬਾਅਦ ਤੇ ਪਹਿਲਾਂ
CRI stage ਆਪਾਂ ਕਹਿ ਸਕਦੇ ਹਾਂ। ਪਰ ਭਾਰੀ ਜ਼ਮੀਨ ਅਤੇ ਹਲਕੀ ਜ਼ਮੀਨ, ਇਹਦੇ ਬਾਰੇ ਮੈਂ ਪਹਿਲਾਂ ਵੀ ਵੀਡੀਓ ਸਾਂਝੀ ਕੀਤੀ ਸੀ।
ਪਹਿਲੇ ਪਾਣੀ ਦੇ ਵਿੱਚ
2-4 ਦਿਨ ਅੱਗੇ ਪਿੱਛੇ ਹੋ ਸਕਦਾ ਹਲਕੀ ਜ਼ਮੀਨ 'ਚ ਪਹਿਲਾਂ ਅਤੇ ਭਾਰੀ ਜ਼ਮੀਨ 'ਚ 4 ਦਿਨ ਲੇਟ ਵੀ ਲੱਗ ਸਕਦਾ ਪਾਣੀ।
ਪਰ ਇੱਕ ਖਿਆਲ ਰੱਖਣਾ, ਪਾਣੀ
ਆਪਦੀ ਜ਼ਮੀਨ ਦੇ ਤਸੀਰ ਦੇ ਹਿਸਾਬ ਨਾਲ ਲਾਉਣਾ ਪਾਣੀ।
ਆਪਦੀ ਜਿਹੜੀ
ਜਦੋਂ ਕਣਕ ਤੁਹਾਨੂੰ ਲੱਗਦਾ ਕਿ ਹੁਣ ਪਾਣੀ ਮੰਗਦੀ ਹੈ, ਮੰਨ ਲਓ ਵੀ 3 ਹਫ਼ਤਿਆਂ 'ਤੇ ਜਾ ਕੇ, ਜਿਹੜੀ ਅਕਤੂਬਰ ਵਾਲੀ ਉਹਨੂੰ 3 ਹਫ਼ਤਿਆਂ 'ਤੇ ਜਾ ਕੇ, 22 ਦਿਨ 'ਤੇ, 25 ਦਿਨ 'ਤੇ ਜਾ ਕੇ, ਅਤੇ ਜਿਹੜੀ ਉਦੋਂ ਬਾਅਦ ਵਾਲੀ ਕਣਕ ਹੈ ਨਵੰਬਰ ਵਾਲੀ, ਉਹਨੂੰ ਮਹੀਨੇ 'ਤੇ ਜਾ ਕੇ ਵੀ ਤੁਸੀਂ ਪਾਣੀ ਦੇ ਸਕਦੇ।
ਤੇ
ਪਰ ਸਹੀ ਸਮਾਂ ਇਹ ਹੁੰਦਾ ਤਾਂ ਕਿ ਨਦੀਨਨਾਸ਼ਕ ਦੀ ਤੁਸੀਂ ਸਹੀ ਸਪਰੇਅ ਕਰ ਸਕੋ, ਜਿਹੜੀ ਕਿ 30 35 ਦਿਨ 'ਤੇ, 40 ਦਿਨ 'ਤੇ ਹੋ ਜਾਣੀ ਚਾਹੀਦੀ ਹੁੰਦੀ ਨਦੀਨਾਂ ਦੇ ਕੰਟਰੋਲ ਲਈ।
ਫਾਰਮੂਲਾ ਨਹੀਂ ਬਣਾ ਅਕਤੂਬਰ ਦੇ ਆਖਰੀ ਹਫ਼ਤੇ ਜੇ ਆਪਾਂ ਵੀ 25 ਅਕਤੂਬਰ ਉਹ
ਪਾਣੀ ਤੋਂ ਪਹਿਲਾਂ ਜਾਂ ਬਾਅਦ 'ਚ ਯੂਰੀਆ। ਯੂਰੀਆ ਦੇਖੋ ਪਹਿਲਾਂ ਵੀ ਪਾ ਸਕਦੇ, ਬਾਅਦ 'ਚੋਂ ਵੀ ਪਾ ਸਕਦੇ, ਪਰ ਇਹ 'ਚ ਨੁਕਤੇ ਦਾ ਇਹ ਖਿਆਲ ਰੱਖੋ ਕਿ ਜੇ ਤੁਸੀਂ ਜਿਵੇਂ ਭਾਰੀ, ਦਰਮਿਆਨੀ ਤੋਂ ਭਾਰੇਪਣ 'ਚ ਆ ਜ਼ਮੀਨ ਜਿਹੜੀ, ਉਹਨੂੰ ਤੁਸੀਂ ਪਾਣੀ ਤੋਂ ਪਹਿਲਾਂ ਪਾਓ 5-7 ਦਿਨ।
ਤਾਪਮਾਨ ਥੋੜ੍ਹਾ ਜਿਹਾ ਉੱਚ। ਆਪਾਂ 4-4 ਹਫ਼ਤੇ ਵੀ ਲਾਉਣੀ ਹੈ।
ਜਿਹੜੀ ਹਲਕੇਪਣ 'ਚ ਹੈ ਉਹਨੂੰ ਪਾਣੀ ਤੋਂ ਬਾਅਦ ਪਾਓ ਗਿੱਲੀ ਜ਼ਮੀਨ 'ਚ, ਤਾਂ ਤੁਸੀਂ ਵਧੀਆ ਨਤੀਜਾ ਲੈ ਸਕਦੇ, ਬਹੁਤ ਵਧੀਆ ਰਿਜ਼ਲਟ ਮਿਲਦਾ।
ਰੋਟਾਵੇਟਰ ਸੁਪਰ ਸੀਡਰ ਨਾਲ ਬੀਜੀ
ਖਾਸ ਤੌਰ 'ਤੇ ਭਾਰੀ ਜ਼ਮੀਨ ਆ ਜਿਹੜੀ, ਚੀਕਣੇਪਣ 'ਚ ਹੈ, ਦਰਮਿਆਨੇਪਣ 'ਚ ਹੈ, ਦਰਮਿਆਨੇ ਤੋਂ ਭਾਰੇਪਣ ਨੂੰ ਆ ਜਿਹੜੀ, ਤੁਸੀਂ ਪਾਣੀ ਤੋਂ ਪਹਿਲਾਂ ਪਾਓਗੇ, ਬਹੁਤ ਵਧੀਆ ਰਿਜ਼ਲਟ ਮਿਲਣਗੇ। ਸੁਪਰ ਸੀਡਰ ਨਾਲ ਬੀਜੀ ਕਣਕ ਹੈ, ਹੈਪੀ ਸੀਡਰ ਨਾਲ ਬੀਜੀ ਕਣਕ ਹੈ, ਪਾਣੀ ਦੇ ਮੂਹਰੇ ਯੂਰੀਆ ਪਾਓ।
ਜਿਹੜਾ ਦੀ ਅਗੇਤਾ ਪਾਣੀ ਨਾਲ ਪੈ ਸਕਦਾ
ਕੋਈ ਵੀ ਖਾਦ ਤੁਸੀਂ ਸਲਫਰ ਵਗੈਰਾ ਪਾਉਣੀ ਆ, ਤੁਸੀਂ ਕੋਈ ਆਪਣੀ ਪੋਟਾਸ਼ ਘੱਟ ਪਾਈ ਹੈ, ਉਹ ਵੀ ਤੁਸੀਂ ਪਾਣੀ ਦੇ ਮੂਹਰੇ ਜਿਹੜੀ ਖਾਦ ਪਾ ਦਿਓ।
ਪੈ ਸਕਦਾ। ਰੱਖਣਾ ਜਰਮੀਨੇਟ ਕਰਨ ਤੋਂ ਬਾਅਦ
ਹਲਕੀ ਜ਼ਮੀਨ 'ਚ ਉਹ ਤੁਸੀਂ ਪਾਣੀ ਤੋਂ ਬਾਅਦ ਕੋਸ਼ਿਸ਼ ਕਰੋ ਗਿੱਲੀ ਜ਼ਮੀਨ ਦੇ ਵਿੱਚ ਚਿੱਕੜ 'ਚ ਵੀ ਪਾ ਸਕਦੇ ਆ।
ਜਿਹੜੀ ਹੈਗੀ ਆ ਬਿਜਾਈ ਦੀ
ਅੱਗੇ ਆ ਗਈ ਮੈਂਗਨੀਜ਼ ਦੀ ਸਪਰੇਅ, ਤੁਸੀਂ ਪਾਣੀ ਲਾਉਣ ਤੋਂ 3-4 ਦਿਨ ਪਹਿਲਾਂ ਕਰ ਸਕਦੇ ਆ।
ਢੰਗ ਦੇ ਅਨੁਸਾਰ ਪਾਣੀ
ਫਿਰ ਆ ਗਿਆ ਜਿਹੜੀ ਪਾਣੀ ਤੋਂ ਬਾਅਦ ਜੇ ਤੁਸੀਂ ਯੂਰੀਆ ਪਾਉਣੀ, ਪਹਿਲਾਂ ਯੂਰੀਆ ਪਾਓ, ਫਿਰ ਤੁਸੀਂ ਜਦੋਂ ਪੈਰ ਧਰਾ ਹੋ ਗਿਆ ਨਦੀਨ ਨਾਸ਼ਕ ਸਪਰੇਅ ਤੁਸੀਂ ਕਰ ਸਕਦੇ ਆ।
ਜਿਹੜੀ ਉਹ
ਸਹੀ ਸਮਾਂ ਸਪਰੇਅ ਦਾ ਹੋਊਗਾ, ਨਾਲ ਦੀ ਨਾਲ ਜਿਹੜੇ ਆਪਣੇ ਨਦੀਨ ਕੰਟਰੋਲ ਹੋ ਜਾਣਗੇ, ਸਮੇਂ ਸਿਰ ਪਾਣੀ ਲੱਗੂ, ਸਮੇਂ ਸਿਰ ਖਾਦ ਪਊ, ਸਮੇਂ ਸਿਰ ਨਦੀਨ ਕਾਬੂ ਹੋ ਜਾਣਗੇ ਅਤੇ ਆਪਣੇ ਜਿਹੜੇ ਸਾਰੇ ਨੁਕਤੇ ਹੱਲ ਹੋ ਜਾਣਗੇ।
ਪਾਣੀ ਲਾਉਣ ਜਿਹੜੀ ਦੋ
ਮੈਗਨੀਜ਼ ਤੱਤ ਦੀ ਸਪਰੇਅ ਕੋਰ 'ਚ ਜ਼ਰੂਰ ਸਪਰੇਅ, ਜਿਹੜੀ 30.5% ਮੈਗਨੀਜ਼ ਸਲਫੇਟ ਹੁੰਦੀ ਆ, ਮੈਗਨੀਸ਼ੀਅਮ ਆਉਂਦੀ ਆ ਇੱਕ, ਉਹ 9.5% ਹੁੰਦੀ, ਉਹ ਨਹੀਂ ਆਪਾਂ ਕਰਨੀ।
ਕਈ ਥਾਵਾਂ 'ਤੇ ਆਪਾਂ ਨੂੰ ਸਕਦੀ ਹੈ, ਦੀ ਪਰਾਲੀ ਵੀ
ਮੈਗਨੀਜ਼ ਸਲਫੇਟ 30.5% ਤਾਕਤ ਵਾਲੀ, 1 ਕਿੱਲੋ 150 200 ਲੀਟਰ ਪਾਣੀ 'ਚ ਨਾਲ ਕਿੱਲੋ 1.5 ਕਿੱਲੋ ਯੂਰੀਆ ਪਾ ਸਕਦੇ ਹਾਂ।
ਕਈ ਵਾਰ ਨਦੀਨਨਾਸ਼ਕ
ਜ਼ਰੂਰਤ ਅਨੁਸਾਰ ਜੇ ਤੁਸੀਂ ਮੈਗਨੀਸ਼ੀਅਮ ਵੀ ਪਾਉਣਾ ਚਾਹੁੰਦੇ, ਅੱਧਾ ਕਿੱਲੋ ਨਾਲ ਉਹਦੀ ਸਪਰੇਅ ਕਰ ਸਕਦੇ, ਪਰ ਮੈਗਨੀਜ਼ ਤੱਤ ਹੀ ਜ਼ਰੂਰੀ ਹੁੰਦਾ।
ਪਾਣੀ ਦਿਨਾਂ 'ਤੇ।
ਨਾਲ ਯੂਰੀਆ ਪਾਓ, ਨਾਲ ਤੁਸੀਂ ਜੇ ਚਲੇਟਡ ਜ਼ਿੰਕ ਪਾਉਣੀ, ਪਰ ਜ਼ਿੰਕ ਵਾਲੀਆਂ ਸਪਰੇਆਂ ਬਾਅਦ 'ਚੋਂ ਤੁਹਾਨੂੰ ਪਾਣੀ ਤੋਂ ਬਾਅਦ 'ਚੋਂ ਜ਼ਿੰਕ, ਕਲੀ ਦਾ ਪਾਣੀ, ਯੂਰੀਆ, ਮੈਗਨੀਜ਼, ਉਹ ਸਪਰੇਅ ਮੈਂ ਤੁਹਾਨੂੰ ਬਾਅਦ 'ਚੋਂ ਫਾਰਮੂਲੇਸ਼ਨ ਦੱਸੀ ਹੋਈ ਆ। ਉਹ ਤੁਸੀਂ ਪਾਣੀ ਤੋਂ ਬਾਅਦ ਜਿਹੜੀਆਂ ਇੱਕ ਜਾਂ ਦੋ ਸਪਰੇਆਂ ਕਰ ਸਕਦੇ ਤਾਂ ਕਿ ਫਸਲ ਆਪਣੀ ਬਹੁਤ ਵਧੀਆ ਬਣ ਜੇ।
ਅਕਤੂਬਰ ਜਿਹੜੀ ਆਪਾਂ
ਕੋਰ ਦੇ ਵਿੱਚ ਕਈ ਕਿਸਾਨ ਵੀਰ ਸਪਰੇਅ ਕਰਦੇ ਆ ਸਲਫੋਸਲਫਿਰੋਨ ਜਾਂ ਆਈਸੋਪਰੋਟਰੋਨ ਦੀ, ਉਹ ਤੁਸੀਂ 4 ਤੋਂ 5 ਦਿਨ ਪਹਿਲਾਂ ਪਾਣੀ ਤੋਂ ਪਹਿਲਾਂ ਕਰ ਸਕਦੇ ਜੇ ਕਰਨੀ ਚਾਹੁੰਦੇ ਆ।
ਕਈ ਵਾਰ ਕੋਈ ਹਲਕਾ ਮੀਂਹ
ਭਾਰੀ ਜ਼ਮੀਨ ਆ ਜਿਵੇਂ, ਉਹ 'ਚ ਤੁਸੀਂ ਪਹਿਲਾਂ ਸਪਰੇਅ ਕੋਰ 'ਚ ਕਰ ਸਕਦੇ। ਦਰਮਿਆਨੇ ਤੋਂ ਭਾਰੀ ਪਾਣੀ ਵਾਲੀ ਨੂੰ 6-7 ਦਿਨ ਪਹਿਲਾਂ ਯੂਰੀਆ ਪਾ ਸਕਦੇ ਆ, 5 ਦਿਨ ਪਹਿਲਾਂ ਸਪਰੇਅ ਕਰਕੇ, 3 ਦਿਨ ਪਹਿਲਾਂ ਮੈਗਨੀਜ਼ ਸਪਰੇਅ ਕਰਕੇ ਨਾਲ ਦੀ ਨਾਲ ਪਾਣੀ ਤੁਸੀਂ ਲਾਉਂਗੇ।
ਕੋਸ਼ਿਸ਼ ਉੱਥੇ ਪਾਣੀ 'ਤੇ ਜਾ ਕੇ ਦੇ ਜਾਂਦੇ ਸਪਰੇਅ ਹੋ ਜੇ।
ਅਤੇ 5 ਦਿਨ ਜਾਂ 4 ਦਿਨ ਦੇ ਗੈਪ ਤੋਂ, ਮਤਲਬ ਘੱਟ ਗੈਪ ਨਹੀਂ ਕਰਨਾ। ਇਹ ਨਹੀਂ ਹੋਵੇ ਤੁਸੀਂ ਸਲਫੋਸਲਫਿਰੋਨ, ਆਈਸੋਪਰੋਟਰੋਨ ਦੀ ਸਪਰੇਅ ਕਰੋ ਅਤੇ ਨਾਲ ਦੀ ਨਾਲ ਪਾਣੀ ਲਾ ਦਿਓ। ਇਹਦੇ ਬਾਰੇ ਮੈਂ ਕੋਸ਼ਿਸ਼ ਕਰੂੰਗਾ ਵੱਖਰੀ ਵੀਡੀਓ ਅਪਲੋਡ ਕਰਨ ਦੀ। ਮੇਨ ਸੀਗਾ ਕਿ ਅਕਤੂਬਰ ਵਾਲੀ ਕਣਕ ਨੂੰ ਤਕਰੀਬਨ ਹੁਣ ਤਕਰੀਬਨ ਤਕਰੀਬਨ ਸਮਾਂ ਜਿਹੜਾ ਪਾਣੀ ਲਾਉਣ ਦਾ ਆ ਗਿਆ। ਜਿੱਥੇ ਤੁਹਾਡੀ ਮਲਚਿੰਗ ਵਾਲੀ ਆ, ਜਿੱਥੇ ਹੈਪੀ ਸੀਡਰ ਵਾਲੀ ਆ, ਉੱਥੇ ਤੁਹਾਡਾ ਪਾਣੀ ਹੈ ਜਿਹੜਾ ਉਹ ਲੇਟ ਲੱਗੂਗਾ, ਉੱਥੇ ਇੰਨੀ ਜਲਦੀ ਪਾਣੀ ਨਹੀਂ ਤੁਹਾਡੇ ਲੱਗਣਾ। ਵਾਹ ਸਵਾਰ ਕੇ ਬੀਜੀ ਕਣਕ, ਰੋਟਾਵੇਟਰ ਨਾਲ ਬੀਜੀ ਕਣਕ, ਸੁਪਰ ਸੀਡਰ ਵਾਲੀ ਵੀ ਆਪਦੀ ਚੈੱਕ ਕਰ ਲਿਓ।
ਇਹੀ ਹੈ,
ਮਤਲਬ ਉਮੀਦ ਆ ਕਿ ਜਿਹੜੀਆਂ ਖਾਸ ਤੌਰ 'ਤੇ ਦਰਮਿਆਨੇ ਤੱਕ ਜ਼ਮੀਨਾਂ ਹੈਗੀਆਂ ਨਾ,
ਤੁਸੀਂ ਪਾ ਸਕਦੇ। ਜਿੱਥੇ ਪਰਾਲੀ ਆਪਾਂ ਖੇਤ 'ਚ ਰੱਖੀ, ਕਰੋ ਮਲਚ
ਰੇਤਲੀ ਮੈਰਾ ਨਾ ਮੈਰਾ ਜ਼ਮੀਨਾਂ ਨੇ, ਚੀਕਣੀ ਹੈ ਜਿਹੜੀ ਜ਼ਮੀਨ, ਉਹ 'ਤੇ ਹੋ ਸਕਦਾ 5 ਦਿਨ ਹੋਰ ਲੈ ਜਾਣ, ਪਰ ਜਿਹੜੀ ਬਾਕੀ ਜ਼ਮੀਨਾਂ ਦੇ ਵਿੱਚ ਤਕਰੀਬਨ ਹੁਣ ਪਾਣੀ ਲਾਉਣ ਦਾ ਸਮਾਂ ਹੈਗਾ।
ਕਈ।
ਉਪਰੰਤ ਤੁਸੀਂ ਆਪਦੇ ਨਦੀਨਨਾਸ਼ਕਾਂ ਦੀ ਸਪਰੇਅ ਕਰ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।